ਮਹਿਲਾ ਦੁਕਾਨਦਾਰ ਨੇ ਗ੍ਰਾਹਕ ਨੂੰ ਦਿੱਤਾ ਸੋਨਾ, ਗ੍ਰਾਹਕ ਸੋਨਾ ਲੈ ਕੇ ਹੋਇਆ ਰਫੂ ਚੱਕਰ। ਦੋਸ਼ੀ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਨੂੰ ਦੇ ਚੁੱਕਿਆ ਅੰਜਾਮ। ਠੱਗੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਵਪਾਰੀਆਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਜਤਾਇਆ ਰੋਸ। ਜੇਕਰ ਜਲਦ ਨਾ ਕੀਤੀ ਗਈ ਕੋਈ ਕਾਰਵਾਈ ਤਾਂ ਵਪਾਰੀਆਂ ਨੇ ਕਿਹਾ ਅਸੀਂ ਦੇਵਾਂਗੇ ਧਰਨਾ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀ ਦੀ ਕੀਤੀ ਜਾ ਰਹੀ ਹੈ ਪਛਾਣ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਇੱਕ ਸੁਨਿਆਰੇ ਦੀ ਦੁਕਾਨ ਤੇ ਠੱਗੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਸੋਨੀਆ ਪਤਨੀ ਕੁਲਦੀਪ ਸਿੰਘ, ਜੋ ਕਿ ਇੱਕ ਸੁਨਿਆਰੇ ਦੀ ਦੁਕਾਨ ਚਲਾਉਂਦੀ ਹੈ,
ਉਸ ਨੂੰ ਇੱਕ ਅਣਪਛਾਤੇ ਨੌਜਵਾਨ ਨੇ ਠੱਗੀ ਦਾ ਨਿਸ਼ਾਨਾ ਬਣਾਇਆ। ਉਹ ਦੁਕਾਨ ਤੇ ਆਇਆ ਅਤੇ ਸੋਨੇ ਦੀ ਖਰੀਦਦਾਰੀ ਕਰਨ ਦਾ ਨਾਟਕ ਕਰਦਿਆਂ ਕਾਰਡ ਨਾਲ ਭੁਗਤਾਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪੈਸਿਆਂ ਦਾ ਭੁਗਤਾਨ ਨਾ ਹੋਇਆ ਤਾਂ ਪੈਸੇ ਦੇਣ ਦੀ ਬਜਾਏ ਉਹ ਸੋਨਾ ਲੈ ਕੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਤਰ੍ਹਾਂ ਇਹ ਠੱਗ ਆ ਕੇ ਮਹਿਲਾ ਦੁਕਾਨਦਾਰ ਨਾਲ ਠੱਗੀ ਕਰਕੇ ਫਰਾਰ ਹੋ ਜਾਂਦਾ ਹੈ। ਪੁਲਿਸ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕਈ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਰਾਹੀਂ ਦੋਸ਼ੀ ਦੀ ਪਛਾਣ ਕਰਨ ਦੀ ਕੋਸ਼ਿਸ਼ ਜਾਰੀ ਹੈ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਦੋਸ਼ੀ ਪਹਿਲਾਂ ਵੀ ਤਰਨਤਾਰਨ ਦੇ ਸਰਹਾਲੀ ਪਿੰਡ ਵਿੱਚ ਮੋਬਾਈਲ ਦੀ ਦੁਕਾਨ ਤੇ ਕਰੀਬ ਚਾਲੀ ਹਜ਼ਾਰ ਰੁਪਏ ਦੇ ਕਰੀਬ ਦੀ ਠੱਗੀ ਕਰ ਚੁੱਕਾ ਹੈ। ਇਸ ਘਟਨਾ ਤੋਂ ਬਾਅਦ ਸਥਾਨਕ ਵਪਾਰੀਆਂ ਨੇ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਜੇ ਪੁਲਿਸ ਨੇ ਛੇਤੀ ਕਾਰਵਾਈ ਨਾ ਕੀਤੀ ਤਾਂ ਉਹ ਮਜਬੂਰਨ ਮਾਰਕੀਟ ਬੰਦ ਕਰਕੇ ਧਰਨਾ ਦੇਣ ਲਈ ਮਜਬੂਰ ਹੋਣਗੇ। ਵਪਾਰੀਆਂ ਦਾ ਕਹਿਣਾ ਹੈ ਕਿ ਚਵਿੰਡਾ ਦੇਵੀ ਖੇਤਰ ਵਿੱਚ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਹੋਈਆਂ ਨੇ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਪੱਕੀ ਕਾਰਵਾਈ ਜੋ ਹੈ ਨਹੀਂ ਕੀਤੀ ਗਈ ਹੈ। ਇਸ ਸਬੰਧ ਵਿੱਚ ਸਰਹਾਲੀ ਪਿੰਡ ਦੇ ਟੈਲੀਕਾਮ ਦੁਕਾਨਦਾਰ ਰਾਜਨ ਵੀ ਪਿੰਡ ਚਵਿੰਡਾ ਦੇਵੀ ਵਿਖੇ ਪੁੱਜੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨਾਲ ਵੀ ਇੱਕ ਨੌਜਵਾਨ ਨੇ ਫਰਾਡ ਕੀਤਾ ਸੀ। ਉਸਨੇ ਨਕਲੀ ਈਅਰਬਡ ਦਿਖਾ ਕੇ ਉਹਨਾਂ ਦੀ ਦੁਕਾਨ ਤੋਂ ਦੋ ਮੋਬਾਈਲ ਫੋਨ ਲਏ ਅਤੇ ਫਿਰ ਭੱਜ ਗਿਆ। ਉਸ ਦਾ ਕਹਿਣਾ ਹੈ ਕਿ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਉਸ ਨੂੰ ਕੋਈ ਵੱਡਾ ਸਹਿਯੋਗ ਨਹੀਂ ਮਿਲਿਆ। ਵਪਾਰੀਆਂ ਦੀ ਸਾਂਝੀ ਮੰਗ ਹੈ ਕਿ ਅਜਿਹੇ ਠੱਗਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਖੇਤਰ ਵਿੱਚ ਬਣ ਰਹੇ ਡਰ ਅਤੇ ਅਸੁਰੱਖਿਆ ਦੇ ਮਾਹੌਲ ਨੂੰ ਖਤਮ ਕੀਤਾ ਜਾ ਸਕੇ।
ਇਹ ਕੋਈ ਮਿਲੀ ਭੁਗਤ ਆ, ਚਵਿੰਡੇ ਦਾ ਕੋਈ ਲੜਕਾ ਨਾਲ ਰਲਿਆ ਵਾ। ਇਹ ਕੋਈ ਗਰੋਹ ਵੱਡਾ ਹੀ ਫਿਰਨ ਡਿਆ ਚਵਿੰਡੇ ਦੇ ਨਾਲ ਕੋਈ ਰਲ ਕੇ ਇਹ ਫਰੋਡ ਚੱਲਣ ਦਾ ਪਿਆ ਵਾ। ਅਜੇ ਤੱਕ ਵੀ ਐਸਐਚਓ ਸਾਹਿਬ ਨੇ ਇਹਦਾ ਕੋਈ ਕੇਸ ਦਾ ਅਜੇ ਤੱਕ ਹੱਲ ਨਹੀਂ ਹੋਇਆ, ਚਾਹੇ ਉਹ ਗੋਲੀ ਕਾਂਡ ਆ, ਚਾਹੇ ਉਹ ਲੜਕੀ ਘਰ ਲੜਕਾ ਜਿਹੜਾ ਵੜਿਆ ਵਾ, ਉਹ ਵੀ ਕਾਂਡ ਅਜੇ ਤੱਕ ਪੁਲਿਸ ਕੋਲ ਨਹੀਂ ਸੁਲਝਾਇਆ ਗਿਆ। ਮੈਂ ਐਸਐਚਓ ਸਾਹਿਬ ਬੇਨਤੀ ਕਰਦਾ ਕਿ ਇਹ ਇਹੋ ਜਿਹੀਆਂ ਜੋ- ਜੋ ਘਟਨਾ ਹੋ ਰਹੀਆਂ ਨਾ, ਇਹ ਨਹੀਂ ਹੋਣੀਆਂ ਚਾਹੀਦੀਆਂ। ਕੱਲ੍ਹ ਜਿਹੜਾ ਫਰੋਡ ਹੋਇਆ ਵਾ, ਉਹ ਚਵਿੰਡੇ ਦੀ ਪੂਰੀ ਡਿਟੇਲ ਉਹਨੂੰ ਲੜਕੇ ਨੂੰ ਪਤਾ ਸੀ।
ਜਿਸ ਕਰਕੇ ਇਹ ਮੈਂ ਇਹ ਚਾਹੁੰਦਾ ਕਿ ਇਹਦੇ ਛੇਤੀ ਛੇਤੀ ਦਾ ਹੱਲ ਕੀਤਾ ਜਾਵੇ।
ਇਹਨੇ ਹੋਰਾਂ ਕੋਲ ਵੀ ਪਹੁੰਚਿਆ?
ਉਹ ਪਹਿਲਾਂ ਰੈਡੀਮੇਡ ਦੀ ਦੁਕਾਨ ਹੈਗੀ ਆ ਬੋਬੀ ਦੀ, ਉਸ ਦੁਕਾਨ ਤੇ ਗਿਆ ਵਾ। ਉਸ ਤੋਂ ਬਾਅਦ ਸੋਨੂ ਜਿਊਲਰ ਹੈਗਾ ਵਾ, ਉਸ ਦੁਕਾਨ ਤੇ ਵੀ ਗਿਆ ਵਾ। ਉਹ ਗੱਡੀ ਜਿਹੜੀ ਗੱਡੀ ਦਾ ਨੰਬਰ ਆ, ਉਹ ਸਰਹੰਦ ਦੇ ਕੋਲ ਤੋਂ ਗੱਡੀ ਦਾ ਨੰਬਰ ਆ ਰਿਹਾ ਵਾ, ਉਸ ਨਾਂ ਤੇ ਬੋਲਦੀ ਪਈ ਹੈ।
ਤੇ ਕੀ ਲੱਗਦਾ ਕਿ ਹੁਣ ਗਾਂਹ ਕੀ ਹੋਏਗਾ ਜੇ ਇਸ ਤਰ੍ਹਾਂ ਦਾ ਨਾ ਨੱਥ ਪਾਈ?
ਅਸੀਂ ਪ੍ਰਸ਼ਾਸਨ ਨੂੰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਦਾ ਛੇਤੀ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ, ਇਹ ਕੇਸ ਨੂੰ ਛੇਤੀ ਛੇਤੀ ਹੱਲ ਕੀਤਾ ਜਾਵੇ ਇਸ ਕੇਸ ਦਾ।
ਇਹ ਨਹੀਂ ਹੱਲ ਹੁੰਦਾ ਤੇ?
ਅਸੀਂ ਧਰਨਾ ਦਿਆਂਗੇ, ਅਸੀਂ ਜੋ ਵੀ ਹੋਊਗਾ ਪੂਰਾ ਬਾਜ਼ਾਰ ਬੰਦ ਕਰਕੇ, ਪੂਰੀ ਮਾਰਕੀਟ ਬੰਦ ਕਰਕੇ ਪੂਰਾ ਮੁਜ਼ਾਹਰਾ ਕਰਾਂਗੇ।
ਭਾਜੀ, ਅਹ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿੱਦਾਂ ਕਿ ਫਿਰੌਤੀਆਂ ਆ ਰਹੀਆਂ ਵਾ, ਜਿਵੇਂ ਕਿ ਧੋਖਾਧੜੀ ਆ, ਲੁੱਟ ਖੋਹ ਆ, ਤੇ ਇਹ ਚੀਜ਼ਾਂ ਤੁਹਾਨੂੰ ਲੱਗਦਾ ਵਾ ਕਿ ਜਿਹੜੀ ਪ੍ਰਸ਼ਾਸਨ ਹੈ ਜਾਂ police ਹੈ, ਇਹਦੇ ਤੇ ਕਾਬੂ ਪਾਉਣ 'ਚ ਕਾਮਯਾਬ ਹੈ ਜਾਂ ਇਹ ਵੱਧਦੀਆਂ ਜਾ ਰਹੀਆਂ ਵਾ?
ਇਹ ਸਭ ਨਾਲੋਂ ਵੱਧ ਪਹਿਲੇ ਨੰਬਰ ਤੇ ਚਵਿੰਡਾ ਹੀ ਟਾਰਗੇਟ ਹੋਣ ਡਿਆ ਵਾ। ਚਵਿੰਡੇ ਬਹੁਤ ਕੁਛ ਬਹੁਤ ਜਾਣਿਆਂ ਨੂੰ ਪਹਿਲਾਂ ਫਰੋਤੀਆਂ ਦੇ ਫੋਨ ਆਏ ਆ, ਉਸ ਤੋਂ ਬਾਅਦ
ਵਜ੍ਹਾ ਟਾਰਗੇਟ ਹੋਣ ਦੀ ਵਜ੍ਹਾ?
ਟਾਰਗੇਟ ਹੋਣ ਦਾ ਪ੍ਰਸ਼ਾਸਨ, ਕੋਈ police ਕੋਈ ਵੀ ਅਜੇ ਤੱਕ ਕੇਸ ਕੋਈ ਹੱਲ ਨਹੀਂ ਕਰਨ ਦੀ। police ਵੱਲੋਂ ਕੋਈ ਵੀ ਇਹੋ ਜਿਹਾ ਕੋਈ ਹੁੰਦਾ ਹੀ ਨਹੀਂ ਬਾਜ਼ਾਰ ਵਿੱਚ ਕੋਈ ਕਿਸੇ ਦਾ ਵੀ ਕਿ police ਦਾ ਸਹਿਯੋਗ ਹੋਵੇ।
ਕਿੰਨੀ ਕੁ ਦਹਿਸ਼ਤ ਹੈ ਚਵਿੰਡੇ 'ਚ?
ਚਵਿੰਡੇ ਤੇ ਬਹੁਤ ਜ਼ਿਆਦਾ ਦਹਿਸ਼ਤ ਹੈ ਜੀ, ਬਾਜ਼ਾਰ ਮਾਰਕੀਟ ਬਿਲਕੁਲ ਹੀ ਬੰਦ ਵਰਗੇ ਹਿਸਾਬ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਜੀ ਰਾਜਨ। ਪਿੰਡ
ਰਾਜਨ ਜੀ, ਅੱਜ ਤੁਸੀਂ ਇੱਥੇ ਚਵਿੰਡਾ ਦੇ ਵੀ ਆਏ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਰਨ ਆਏ ਹੋ?
ਮੇਰਾ ਨਾਮ ਰਾਜਨ, ਮੇਰਾ ਪਿੰਡ ਹੈਗਾ ਸਰਹਾਲੀ ਮੰਡ। ਆਪਣੀ ਨਾ ਸਰਹਾਲੀ ਕਲਾਂ ਵਾਂ ਦੁਕਾਨ ਆ, ਟੈਲੀਕਾਮ ਆਪਣਾ ਰਾਜਨ ਟੈਲੀਕਾਮ ਦੇ ਨਾਮ ਤੋਂ। ਆਪਣੇ ਕੋਲ ਨਾ ਇੱਕ ਬੰਦਾ ਆਇਆ ਸੀ ਅਣਪਛਾਤਾ, ਉਹਨੇ ਕੀ ਕੀਤਾ ਕਿ ਫੇਕ ਕਿਊ ਆਰ ਕੋਡ ਵਿਖਾ ਕੇ ਮੇਰੇ ਕੋਲ ਦੋ ਫੋਨ ਲੈ ਲਏ ਆ, ਇੱਕ ਵੀਵੋ ਦਾ ਟੀ ਫੋਰ ਐਕਸ ਮਾਡਲ ਸੀ, ਇੱਕ ਸੈਮਸੰਗ ਦਾ ਏ ਸੋਲਾਂ ਮਾਡਲ ਸੀ। ਅਤੇ ਆ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਬੰਦਾ ਮਤਲਬ ਜਿਹਨੇ ਫਰੋਡ ਕੀਤਾ ਵਾ ਨਾ, ਉਹਨੇ ਚਵਿੰਡਾ ਦੇਵੀ ਵੀ ਸੇਮ ਫਰੋਡ ਕੀਤਾ। ਸਾਨੂੰ ਵੀਡੀਓ ਸ਼ੋਅ ਹੋਈ ਸੀ ਕੋਈ, ਇਸ ਕਰਕੇ ਅਸੀਂ ਇੱਥੇ ਮਤਲਬ ਪ- ਪਹੁੰਚ ਕਰਨ ਲਈ ਆਏ ਹਾਂ ਕਿ ਸਾਨੂੰ ਕਿ ਉਹੀ ਬੰਦਾ ਸ਼ਾਇਦ ਮਿਲ ਸਕੇ, ਪਰ ਅਫਸੋਸ ਕਿ ਨਹੀਂ ਮਿਲਿਆ। ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਉਹ ਬੰਦਾ ਹੋਇਆ ਇੱਦਾਂ ਸੀ ਕਿ ਮਤਲਬ ਅ, ਮੈਂ ਤਾਂ ਹੈ ਨਹੀਂ ਸੀ, ਸੰਡੇ ਦੀ ਗੱਲ ਆ, ਫਾਦਰ ਸਾਹਿਬ ਮੇਰੇ ਬੈਠੇ ਸ਼ੋਪ 'ਤੇ।
ਕੀ ਹੋਇਆ ਕੀ ਸੀ ਤੁਹਾਡੇ ਨਾਲ, ਕਿਸ ਤਰ੍ਹਾਂ?
ਉਹਨੇ ਕੀ ਕੀਤਾ ਕਿ ਜ ਆ ਕੇ ਮੈਨੂੰ ਕਾਲ ਕੀਤੀ, ਕਹਿੰਦਾ ਕਿ ਮੈਂ ਇੱਦਾਂ ਇੱਦਾਂ ਦੀਪੂ ਸੁਨਿਆਰਾ ਬੋਲਦਾ ਵਾਂ, ਫੇਕ ਹੀ ਕਹਿ ਦਿੱਤਾ, ਕਿਸੇ ਦਾ ਨਾਮ ਲੈ ਲਿਆ। ਉਹ ਤੋਂ ਬਾਅਦ ਆ ਕੇ ਕਹਿੰਦਾ ਕਿ
ਕੋਈ ਹੈਗਾ ਜੀ ਇਸ ਤੁਹਾਡੇ ਸਰਹਾਲੀ ਚ ਸੁਣਿਆ?
ਨਹੀਂ ਜੀ, ਦੀਪੂ ਸੁਨਿਆਰਾ ਕੋਈ ਨਹੀਂ ਹੈਗਾ ਸੀ। ਬਾਅਦ 'ਚ ਉਹਨੇ ਫੇਕ ਨਾਮ ਲੈ ਕੇ ਇੱਦਾਂ ਹੀ ਗੱਲਾਂ 'ਚ ਵਰਗਲਾ ਕੇ ਤੇ ਮਤਲਬ ਦੋ ਫੋਨ ਪਸੰਦ ਕਰ ਲਏ ਤੇ ਬਾਅਦ 'ਚ ਫੇਕ ਕਿਊ ਆਰ ਕੋਡ ਵਿਖਾ ਕੇ ਤੇ ਬਸ ਫਰਾਡ ਹੋ ਗਿਆ, ਭੱਜ ਗਿਆ ਫਿਰ ਬਾਅਦ।
ਤੁਸੀਂ ਨਹੀਂ ਸੀ ਹੈਗੇ ਮੇਰੇ ਤੁਹਾਡੇ ਪਿਤਾ ਜੀ ਸੀ?
ਨਹੀਂ, ਮੈਂ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੇ ਨਾਲ ਇੱਕ ਮੁੰਡਾ ਰੱਖਿਆ ਆਪਾਂ, ਅਜੇਪਾਲ ਸਿੰਘ ਉਹਦਾ ਨਾਮ ਆ, ਇੱਕ ਉਹ ਸੀ, ਦੋ ਜਣੇ ਸੀ ਉੱਥੇ।
ਕਿੰਨੇ ਦਾ ਨੁਕਸਾਨ ਹੋਇਆ?
ਆਪਣਾ ਨੁਕਸਾਨ ਹੋਇਆ ਵਾ ਪੈਂਤੀ ਹਜ਼ਾਰ ਰੁਪਏ ਨੁਕਸਾਨ ਹੋ ਗਿਆ, ਦੋ ਫੋਨ ਸੀ ਆਪਣੇ। ਹਾਂਜੀ।
ਤੇ ਦਰਖਾਸਤ ਦਿੱਤੀ ਇਹਦੀ?
ਦਰਖਾਸਤ ਦਿੱਤੀ ਹੋਈ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਗਿਆ ਸੀ ਉੱਥੇ ਥਾਣਾ, ਪਰ ਉਹਨਾਂ ਨੇ ਕੋਈ ਏਡੀ ਜ਼ਿਆਦਾ ਰਿਸਪੌਂਸ ਨਹੀਂ ਦਿੱਤਾ, ਮੈਂ ਕਲੀਅਰ ਰਿਸਪੌਂਸ ਨਹੀਂ ਹੈਗਾ ਉਹਨਾਂ ਦਾ ਕੋਈ।
ਕੀ ਲੱਗਦਾ ਕਿ ਤੁਹਾਨੂੰ ਜਿਹੜੇ ਇਸ ਠੱਗੀਆਂ ਮਾਰਨ ਦੇ ਆ ਤੇ ਕਿਸ ਤਰ੍ਹਾਂ ਲੱਗਦਾ?
ਇਹਨਾਂ ਨੂੰ ਆਪਾਂ ਅ, ਨੱਥ ਪਾਉਣੀ ਚਾਹੀਦੀ ਹੈ। ਮੈਂ ਇਹ ਮੇਰੀ ਤਾਂ ਇਹੋ ਹੀ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਬਣਦੀ ਤੋਂ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ। ਠੀਕ ਹੈ ਜੀ।
ਹਾਂ ਸਰ, ਇੱਕ ਠੱਗੀ ਦਾ ਮਾਮਲਾ ਆਇਆ ਸੁਨਿਆਰੇ ਦੀ ਦੁਕਾਨ ਤੋਂ, ਕੀ ਮਾਮਲਾ ਜੀ?
ਨਾ ਕੱਲ੍ਹ ਦਾ ਮੈਸੇਜ ਆਇਆ ਸੀ ਆਪਾਂ ਨੂੰ, ਉਹਦੇ ਵਿੱਚ ਇੱਕ ਦਰਖਾਸਤ ਆਈ ਆ ਸੋਨੀਆ ਵੱਲੋਂ, ਇਹ ਸੋਨੀਆ ਵਾਈਫ ਆਫ ਕੁਲਦੀਪ ਸਿੰਘ। ਇਹ ਨਾ ਸੁਨਿਆਰੇ ਦੁਕਾਨ ਕਰਦੀ, ਲੇਡੀਜ਼ ਕਰਦੀ ਆ। ਇਹ ਕੋਈ ਆਇਆ ਮੁੰਡਾ ਆਇਆ ਤੇ ਉਹਨੇ ਆਣ ਕੇ ਇਹਨੂੰ ਸੋਨਾ ਲਿਆ, ਤੇ ਉਸ ਤੋਂ ਬਾਅਦ ਉਹਨੇ ਕਾਰਡ ਸਵੈਪ ਕੀਤਾ ਵਾ, ਉਹ ਪੈਸੇ ਕੈਸ਼ ਨਹੀਂ ਹੋਏ ਤੇ ਉਹ ਫਿਰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਹ ਫਰਾਡ ਕਰਕੇ ਤੇ ਸੋਨਾ ਲੈ ਕੇ ਚਲਾ ਗਿਆ। ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਚੈੱਕ ਕੀਤੇ ਆ, ਹੋਰ ਵੀ ਆਪਾਂ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ ਤੇ ਇਹ ਮੁਕੱਦਮਾ ਦਰਜ ਕੀਤਾ, ਉਹਦੇ ਸੰਬੰਧੀ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ।
ਕਹਿੰਦੇ ਕਿ ਹੋ ਪਹਿਲਾਂ ਵੀ ਅਹ, ਅਹ, ਤੁਰਦਾ ਫਿਰਦਾ ਰਿਹਾ, ਥੋੜ੍ਹੀ ਦੇਰ ਪਹਿਲਾਂ ਹਰ ਕਿਤੇ ਗਿਆ।
ਉਹ ਸਰ ਇੱਦਾਂ ਵਾ ਵੀ ਬਾਜ਼ਾਰ ਦੇ ਵਿੱਚ ਵੇਖਿਆ ਗਿਆ ਤੁਰਦਾ ਫਿਰਦਾ, ਜਿਹੜੇ ਅਸੀਂ ਦੇਖਿਆ, ਖੁਦ ਆਪ ਦੇਖਿਆ ਵਾ। ਤੇ ਜਿਹੜੇ ਆਪਾਂ ਕੈ- ਕੈਮਰੇ ਖੰਗਾਲੇ ਆ ਤੇ ਦੁਕਾਨ ਦੇ ਵਿੱਚ ਇਸ ਦੇ ਗਿਆ ਵਾ, ਇੱਕ ਤੇ ਹੋਰ ਗਿਆ ਵਾ ਤੇ
ਕਹਿੰਦੇ ਇੱਕ ਸਰਹਾਲੀ ਦੁਕਾਨ ਵੀ ਕਰਕੇ ਆਇਆ ਕੋਈ ਠੱਗੀ ਇੱਥੇ ਮੋਬਾਈਲਾਂ ਦੀ ਦੁਕਾਨ।
ਉਹਦੇ ਬਾਰੇ ਅਜੇ ਮੈਨੂੰ ਕੋਈ ਸੂਚਨਾ ਨਹੀਂ ਮਿਲੀ। ਮੈਂ ਆਪਣੇ ਤੌਰ ਤੇ ਕਰ ਰਿਹਾ ਪਤਾ, ਮੁਲਾਜ਼ਮ ਭੇਜਿਆ ਉਧਰ, ਮੈਂ ਮੁਲਾਜ਼ਮ ਭੇਜੇ ਆ ਵੀ ਸ- ਸਰਹਾਲੀ ਪਤਾ ਕਰਨ ਵਾਸਤੇ।
ਇਹ ਜੇ ਪੁਲਿਸ ਅਫਸਰ ਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ ਕਿ ਅਸੀਂ ਠੱਗੀ ਤੇ ਬਚਾਅ ਕਰਨਾ?
ਮੈਂ ਤਾਂ ਹੁਣ ਕਹਿ ਰਿਹਾ ਵੀ ਜਿਹੜੇ ਠੱਗ ਨੇ, ਇਹਨਾਂ ਨੇ ਕੋਈ ਨਾ ਕੋਈ ਜਰੀਆ ਬਣਾਇਆ, ਕੋਈ ਨਾ ਕੋਈ ਵੀ ਜਰੀਆ ਬਣਾ ਲੈਂਦੇ ਆ ਠੱਗੀ ਮਾਰਨ ਦਾ, ਭਾਵੇਂ ਕੋਈ ਸੋਸ਼ਲ ਮੀਡੀਆ ਤੋਂ ਕਰ ਲੈਂਦੇ ਜਾਂ ਕਿਸੇ ਦਾ ਅਕਾਊਂਟ ਹੈਕ ਕਰ ਲੈਂਦੇ ਆ। ਆਪਾਂ ਇਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਵਾ ਕਿ ਜਦ ਉਹਨੇ ਪੈਸੇ ਪਾਏ ਨਹੀਂ ਸੀ ਤੇ ਉਹਨੂੰ ਆਪਾਂ ਸੋਨਾ ਨਹੀਂ ਦੇਣਾ ਚਾਹੀਦਾ। ਜਿੰਨਾ ਚਿਰ ਕੈਸ਼ ਨਾ ਹੁੰਦਾ, ਆਪਾਂ ਉਹਨੂੰ ਸੋਨਾ ਨਾ ਦਿੰਦੇ। ਇਸ ਕਰਕੇ ਮੈਂ ਇਹੋ ਸੁਚੇਤ ਕਰਦਾ ਵੀ ਇਹਨਾਂ ਤੋਂ ਸੁਚੇਤ ਰਿਹਾ ਜਾਏ।
ਨਹੀਂ ਇੰਚਾਰਜ ਸਾਹਿਬ, ਨਾਲੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨਾਂ ਲੈ ਰਹੇ ਨੇ ਅਹ, ਦਸ ਵਾਲੇ ਵਗੈਰਾ, ਉਹਨੇ ਦੇ ਇੱਕ ਦਾ ਉਹਨੇ ਨਿਸ਼ਾਨ ਪਾਇਆ ਕਿ ਜਿਵੇਂ ਸਾਰਾ ਕੁਝ ਉਹਨਾਂ ਬਾਰੇ ਜਾਣਦਾ ਹੋਵੇ, ਤੇ ਤੁਹਾਨੂੰ ਲੱਗਦਾ ਨਹੀਂ ਕਿ ਭੇਜੀ ਹੈ ਕੋਈ?
ਹੋ ਸਕਦਾ ਇਹਨਾਂ ਦੇ ਕੋਈ ਰਿਸ਼ਤੇਦਾਰੀ ਦੇ ਵਿੱਚ ਹੋਏ ਜਾਂ ਜਾਂ ਪਿੱਛੇ ਕੋਈ ਬੰਦਾ ਬੈਠਾ ਹੋਏ ਜਿਹੜਾ ਜਿਹਨੇ ਦੱਸ ਕੇ ਭੇਜਿਆ ਹੋਏ, ਉਹ ਤੇ ਤਫਤੀਸ਼ ਦੌਰਾਨ ਹੀ ਸਾਹਮਣੇ ਆਏਗਾ।